ਇਹ ਵੀ ਨੇੜੇ ਦੀ ਨਿਗਾਹ ਘੱਟ ਹੈ। ਕਿੰਨੀ ਉਮਰ ਹੋ ਗਈ?
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਪਿੰਡ ਫੂਸ ਮੰਡੀ ਤੋਂ ਗ੍ਰਾਮ ਪੰਚਾਇਤ Sarpanch ਕਿਰਨਾ ਕੌਰ Mrar, ਮੈਂ ਜਗਸੀਰ ਸਿੰਘ ਮਰਾੜ ਤੇ ਸਾਡੇ ਨਾਲ ਮੌਜੂਦਾ ਸਰਪੰਚ ਜਗਜੀਤ ਸਿੰਘ ਜੀ। ਤੇ ਅੱਜ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕਰਿਆ, ਭੈਣ ਭਰਾਵਾਂ ਦੇ ਅੱਖਾਂ ਦੇ ਅੱਜ ਕੈਂਪ ਲਵਾਇਆ, ਜਿਹਦੇ ਵਿੱਚ ਕਿ ਦਵਾਈਆਂ, ਆਪਰੇਸ਼ਨ ਫ੍ਰੀ ਹੈ, ਚੈੱਕਅਪ ਫ੍ਰੀ ਹੈ।
ਉੱਧਰ ਚਲੇ ਹਾਂ।
ਤੇ ਸੋ ਬਹੁਤ ਪਿੰਡ ਦਾ ਸਹਿਯੋਗ ਮਿਲਿਆ, ਨਗਰ ਦਾ ਸਹਿਯੋਗ ਆ। ਤੇ ਬਾਕੀ ਸਾਡੇ ਮੈਂਬਰ ਸਾਹਿਬ ਖੜੇ ਆ ਨਾਲ। ਇਹ ਕੀ ਕਹਿੰਦੇ ਮੈਂਬਰ ਸਾਹਿਬ, ਕਿਵੇਂ ਲੱਗਾ ਤੁਹਾਨੂੰ ਅੱਜ? ਹੈ ਚੰਗਾ ਕੰਮ ਆਪਣਾ ਹੈ ਜੀ?
ਮੈਂ ਤਾਂ ਪ੍ਰੈਸ ਪ੍ਰੈਸ ਕਲੱਬ ਨਾਲ ਬੋਲਣਾ ਜੀ, ਪ੍ਰੈਸ ਕਲੱਬ ਨੂੰ ਬੋਲਣਾ।
ਹਾਂਜੀ ਹਾਂ, ਤੇ ਇਹਦੇ ਵਿੱਚ ਸਾਡਾ ਪ੍ਰੈਸ ਕਲੱਬ ਦਿਹਾਤੀ ਦਾ ਬਹੁਤ ਸਹਿਯੋਗ ਆ। ਸਾਡੇ ਵਿਜ਼ਨ ਹਸਪਤਾਲ ਵੱਲੋਂ ਅੱਖਾਂ ਦੇ ਡਾਕਟਰ ਮਾਹ ਡਾਕਟਰ ਬੈਠੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਇਹ ਤੁਸੀਂ ਸਾਰੀ ਡਿਟੇਲ ਦੇ ਵਿੱਚ ਦੱਸੋ ਵੀ ਇਹ ਜਿਹੜਾ ਪ੍ਰੋਸੈਸ ਹੈਗਾ ਤੁਸੀਂ ਕਿਵੇਂ ਕਰ ਰਹੇ ਹੋ?
ਸਾਡਾ ਇਹ ਆਊਟਰੀਚ ਜਿਹੜਾ ਕੈਂਪ ਹੈ, ਅੱਜ ਪ੍ਰੈਸ ਕਲੱਬ ਦੀ ਇਹਨਾਂ ਦੇ ਸਹਿਯੋਗ ਦੇ ਨਾਲ ਇੱਥੇ ਲਗਾ ਰਹੇ ਹਾਂ ਫੂਸ ਮੰਡੀ ਵਿਖੇ। ਤੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਪ੍ਰੈਸ ਕਲੱਬ ਜਿਹੜਾ ਸਾਡੇ ਨਾਲ ਜੁੜਿਆ ਹੋਇਆ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਉੱਥੇ ਇਹ ਕੈਂਪ ਲਗਵਾਉਂਦੇ ਨੇ। ਅਸੀਂ ਜਿਹੜੇ ਪੇਸ਼ੈਂਟ ਤੇ ਸਕਰੀਨ ਕਰਦੇ ਹਾਂ, ਕੈਂਪ ਦੇ ਵਿੱਚ ਜਿਹੜੇ ਪੇਸ਼ੈਂਟ ਨਿਕਲਦੇ ਆ, ਉਹਨਾਂ ਦੀ ਫ੍ਰੀ ਸਰਜਰੀ, ਵਧੀਆ ਲੈਂਸ ਪਾ ਕੇ ਕਰਵਾ ਕੇ ਦਿੰਦੇ। ਬਾਕੀ ਚਸ਼ਮੇ ਦਾ ਨੰਬਰ ਤੇ ਦਵਾਈਆਂ ਵੀ ਸਾਡੇ ਵੱਲੋਂ ਫ੍ਰੀ ਦਿੱਤੀਆਂ ਜਾਂਦੀਆਂ। ਲੋਕਾਂ ਨੂੰ ਐਜੂਕੇਟ ਵੀ ਕਰਦੇ ਆ, ਉਹਨਾਂ ਦੇ ਵਿੱਚ ਜਾਗਰਤੀ ਪੈਦਾ ਵੀ ਕਰਦੇ ਆ, ਕਿਉਂਕਿ ਅੱਖਾਂ ਦੀਆਂ ਬਹੁਤੀਆਂ ਬਿਮਾਰੀਆਂ ਇਸ ਕਰਕੇ ਹੁੰਦੀਆਂ ਵੀ ਲੋਕਾਂ ਵਿੱਚ ਜਾਗਰਤੀ ਨਾ ਹੋਣ ਕਰਕੇ ਉਹ ਥਾਂ ਥਾਂ ਤੋਂ ਜਾ ਕੇ ਚੈੱਕ ਕਰਾ ਲੈਂਦੇ ਨੇ ਅਤੇ ਕਈ ਵਾਰੀ ਗਲਤ ਦਵਾਈਆਂ ਪਾ ਲੈਂਦੇ, ਉਹਦੇ ਨਤੀਜੇ ਜਿਹੜੇ ਆ, ਜਿੱਥੇ ਉਹਨਾਂ ਦਾ ਫਾਇਦਾ ਹੋਣ ਦੀ ਥਾਂ 'ਤੇ ਉਹ ਨੁਕਸਾਨ ਹੁੰਦਾ। ਤਾਂ ਇਸ ਕਰਕੇ ਅਸੀਂ ਇਹ ਸਮਝਦੇ ਹਾਂ ਵੀ ਅੱਖਾਂ ਦੇ ਮਰੀਜ਼ਾਂ ਨੂੰ ਜਾਗਰਤੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਉਹਨਾਂ ਨੂੰ ਵਿਗਿਆਨਿਕ ਤਰੀਕੇ ਦੇ ਨਾਲ ਦੱਸਿਆ ਜਾਂਦਾ ਵੀ ਕਿਸ ਤਰ੍ਹਾਂ ਐਨਕ ਲਗਾਉਣੀ ਹੈ, ਐਨਕ ਕਿੱਥੋਂ ਬਣਵਾਉਣੀ ਹੈ, ਕਿਹੜੀ ਦਵਾਈ ਪਾਉਣੀ ਹੈ, ਕਿਹੜੀ ਨਹੀਂ ਪਾਉਣੀ। ਬਾਕੀ ਜਿਹੜੇ ਬਜ਼ੁਰਗ ਆ, ਜਿਨ੍ਹਾਂ ਨੂੰ ਚਿੱਟਾ ਮੋਤੀਆ ਆ ਜਾਂਦਾ, ਉਹਨਾਂ ਨੂੰ ਸਕਰੀਨ ਕਰਕੇ ਉਹਨਾਂ ਦਾ ਅਸੀਂ ਆਪਰੇਟ ਕਰਦੇ ਹਾਂ। ਅਗਰ ਹੋਰ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਹੈ ਤਾਂ ਉਹਨੂੰ ਪ੍ਰੋਪਰ ਰੈਫਰਲ ਜਿਹੜੀ ਹੈਗੀ ਹੈ, ਕਿਉਂਕਿ ਅੱਖਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ, ਇਕੱਲੀਆਂ ਚਿੱਟੇ ਮੋਤੀ ਦਾ ਮਰੀਜ਼ ਨਹੀਂ ਬਲਕਿ ਹੋਰ ਬਿਮਾਰੀਆਂ ਵੀ ਹੁੰਦੀਆਂ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਅਗਰ ਪ੍ਰੋਪਰ ਥਾਂ 'ਤੇ ਰੈਫਰ ਕਰਕੇ ਉਹਦਾ ਸਹੀ ਇਲਾਜ ਹੋ ਜੇ ਤਾਂ ਉਹ ਵੀ ਬਹੁਤ ਵੱਡੀ ਇੱਕ ਸਮਾਜ ਦੀ ਸੇਵਾ ਹੈ। ਸੋ ਇਹ ਕਲੱਬ ਜਿਹੜਾ ਜੁੜਿਆ ਹੋਇਆ ਹੈ, ਲੋਕਾਂ ਦੀ ਸੇਵਾ ਨੂੰ ਸਮਰਪਿਤ ਹੈ। ਮੈਂ ਸਮਝਦਾ ਵਧੀਆ ਕੰਮ ਕਰਿਆ, ਖਾਸ ਕਰਕੇ ਜਦੋਂ ਵੀ ਇਹ ਆਪਣੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਆਉਂਦੇ ਨੇ ਇਸ ਮਹੀਨੇ ਦੇ ਵਿੱਚ, ਇਹ ਹਰ ਸਾਲ ਕੈਂਪ ਲਗਵਾਉਂਦੇ ਨੇ। ਅੱਜ ਦਾ ਜਿਹੜਾ ਕੈਂਪ ਹੈ, ਉਹ ਵੀ ਪ੍ਰੈਸ ਕਲੱਬ ਅਤੇ ਪਿੰਡ ਦੇ ਲੋਕਾਂ ਦੇ ਸਹਿਯੋਗ ਨਾਲ ਜਿਹੜਾ ਲਾਇਆ ਜਾ ਰਿਹਾ, ਇਹ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਹੈ। ਮੈਂ ਉਮੀਦ ਕਰਦਾ ਕਿ ਵੱਧ ਤੋਂ ਵੱਧ ਲੋਕ ਇਹਦਾ ਫਾਇਦਾ ਲੈਣਗੇ। ਅੱਗੇ ਵੀ ਕੋਈ ਆਪਣਾ ਸਾਥੀ ਆਪਣੇ ਕਿਸੇ ਹੋਰ ਪਿੰਡ ਵਿੱਚ ਇਹ ਕੈਂਪ ਲਗਵਾਉਣਾ ਚਾਹੁੰਦਾ ਹੋਵੇ ਤਾਂ ਸਾਡੇ ਡਾਕਟਰ ਸਾਹਿਬ ਨੇ, ਪ੍ਰੈਸ ਕਲੱਬ ਦੇ ਅਹੁਦੇਦਾਰ ਨੇ ਡਾਕਟਰ ਗੁਰਜੀਤ ਸਿੰਘ ਚੌਹਾਨ, ਪਿੰਡ ਚੱਕ ਅਤਰ ਸਿੰਘ ਵਾਲਾ, ਇਹ ਬੜੀ ਉੱਦਮ ਕਰਦੇ ਨੇ। ਇਹਨਾਂ ਦੀ ਟੀਮ ਬਹੁਤ ਮਿਹਨਤੀ ਹੈ, ਬਹੁਤ ਉੱਦਮ ਕਰਦੇ ਨੇ, ਇਹਨਾਂ ਨਾਲ ਤਾਲਮੇਲ ਕਰ ਸਕਦੇ ਹਾਂ। ਧੰਨਵਾਦ।
ਤੇ ਸਾਡੀ ਪੰਚਾਇਤ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਤੇ ਸਾਡੇ ਪਿੰਡ ਦੇ ਵਿੱਚ ਆਏ ਡਾਕਟਰ ਸਾਹਿਬ ਅਤੇ ਪ੍ਰੈਸ ਕਲੱਬ ਦੇ ਪ੍ਰਧਾਨ ਜਿਹਨੂੰ ਉਹਨਾਂ ਨੂੰ ਸਾਡੇ ਵੱਲੋਂ ਇੱਕ ਛੋਟਾ ਜਿਹਾ ਸਰੋਪਾ ਭੇਂਟ ਕਰਕੇ ਅਸੀਂ ਉਹਨਾਂ ਨੂੰ ਸਨਮਾਨਿਤ ਕਰਦੇ ਹਾਂ। ਇਹਨਾਂ ਨੂੰ ਕਹਿੰਦੇ ਵੀ ਖੜੇ ਹੋ ਕੇ ਸਾਡਾ ਪ੍ਰਵਾਨ ਕਰਨ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ, ਜੀ ਆਇਆਂ ਨੂੰ। ਸਾਡੇ ਪ੍ਰਧਾਨ ਜੀ ਉਧਰ ਤੇ ਜੀ ਆਇਆਂ ਨੂੰ ਆਖਦੇ ਹਾਂ ਜੀ, ਇੱਧਰ ਉਧਰ ਜੀ। ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਨਗਰ ਚ ਆਉਣ ਦਾ ਤੇ ਸਾਡਾ ਤੁਸੀਂ ਨਗਰ ਪੰਚਾਇਤ ਦਾ ਸਹਿਯੋਗ ਦਿੱਤਾ, ਸਾਡੇ ਨਗਰ ਦਾ ਸਹਿਯੋਗ ਦਿੱਤਾ, ਸਾਡੇ ਲਈ ਬਹੁਤ ਅਸੀਂ ਤੁਹਾਡੇ ਰਿਣੀ ਰਵਾਂਗੇ। ਤੇ ਹਰ ਸਾਲ ਅਸੀਂ ਅਹ, ਜੋ ਕਿ ਅੱਜ ਹੁਣ ਪੋਹ ਦਾ ਮਹੀਨਾ ਚੱਲ ਰਿਹਾ, ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਇਹ ਸਮਰਪਿਤ ਹੈ ਕੈਂਪ। ਸਾਡੇ ਨਗਰ ਵੱਲੋਂ ਪਹਿਲਾ ਕੈਂਪ ਆ ਜੀ, ਜਿਹੜਾ ਕਿ ਅਸੀਂ ਸ਼ੁਰੂਆਤ ਦੇ ਵਿੱਚ ਇਹ ਲਾ ਰਹੇ ਹਾਂ ਤੇ ਨਗਰ ਦਾ ਬਹੁਤ ਸਹਿਯੋਗ ਮਿਲ ਰਿਹਾ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਫੂਸ ਮੰਡੀ ਤੇ ਡਾਕਟਰ ਸਾਹਿਬ ਦਾ। ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ। ਉਹ ਸਾਰੇ ਬਾਹਰ ਵੀ
ਗੁਰੂ।
ਆ ਗਏ
ਇਹ ਚਾਰ ਜਣੇ ਪਹਿਲਾਂ, ਚਾਰ ਜਣੇ ਪਹਿਲਾਂ ਗਏ।
ਭਾਈ ਬਹਿ ਨੰਬਰ ਵਨ ਲੈ ਲੈਣਾ, ਧੱਕਾ ਨਾ ਫੇਰ ਤੁਹਾਡਾ ਪਹਿਲਾਂ ਦਾ ਪਿੰਡ ਤੁਹਾਡਾ ਹੀ ਕੈਂਪ ਹੈ।
ਆਰਾਮ ਨਾਲ ਬੈਠ ਬਹਿ ਕੋਈ ਬਾਹਰ ਬਾਹਰ ਇਹਨਾਂ
ਆ ਗਏ ਚਾਰ ਚਾਰ ਹੀ ਗਏ। ਚਾਰ ਪੰਜ ਪਰਚੀ ਉੱਥੋਂ ਦਾ ਪਰਮੀ ਕੱਢ ਦੇ ਉੱਥੋਂ ਕਟਾ ਲਓ। ਸਾਰਿਆਂ ਦੇ ਬਾਹਰ, ਸਾਰਿਆਂ ਦੇ।